ਗੁਰਦਾਸਪੁਰ ਹਾਈਵੇ ਤੇ ਖੜਾ ਇਹ ਛੋਟਾ ਹਾਥੀ, ਜਿਸ 'ਚ ਫਾਸਟ ਫੂਡ ਰੈਸਟੋਰੈਂਟ ਇੱਕ ਵੱਖਰੀ ਪਹਿਚਾਣ ਬਣਾ ਰਿਹਾ ਹੈ, ਜਿੱਥੇ ਇਸ ਦਾ ਨਾਂ ਮਾਝੇ ਵਾਲਾ ਭਾਊ ਲੋਕਾਂ ਨੂੰ ਆਪਣੇ ਵੱਲ ਖਿੱਚਦਾ ਨਜ਼ਰ ਆਉਂਦਾ ਹੈ। ਉੱਥੇ ਹੀ ਇਸ ਕੰਮ ਚਲਾਉਣ ਵਾਲੇ ਨੌਜਵਾਨ ਨਰਿੰਦਰਪਾਲ ਸਿੰਘ ਦਾ ਕਹਿਣਾ ਹੈ ਕਿ ਛੋਟੇ ਹੁੰਦੇ ਜਦ ਉਹ ਸਕੂਲ 'ਚ ਪੜ੍ਹਦਾ ਸੀ ਤਾਂ ਉਸ ਦੇ ਮਨ 'ਚ ਸੀ ਕਿ ਉਹ ਆਪਣਾ ਰੈਸਟੋਰੈਂਟ ਖੋਲ੍ਹੇ ਅਤੇ ਉਸਨੇ ਪੜ੍ਹਾਈ ਦੇ ਨਾਲ-ਨਾਲ ਰੈਸਟੋਰੈਂਟ 'ਚ ਨੌਕਰੀ ਕੀਤੀ ਅਤੇ ਭਾਂਡੇ ਵੀ ਮਾਂਜੇ, ਸਫਾਈ ਵੀ ਕੀਤੀ, ਰਸੋਈ ਦਾ ਕੰਮ ਵੀ ਸਿੱਖਿਆ ਅਤੇ ਜਦ ਵੱਡਾ ਹੋਇਆ ਤਾਂ ਉਸ 'ਤੇ ਵਿਦੇਸ਼ ਜਾਣ ਦਾ ਭੂਤ ਸਵਾਰ ਹੋ ਗਿਆ। ਟਰੈਵਲ ਏਜੰਟ ਕੋਲੋਂ ਧੋਖਾ ਮਿਲਿਆ, ਪੈਸੇ ਵੀ ਗਵਾਏ। ਉਸ ਵੇਲੇ ਉਸਦੇ ਪਿਤਾ ਕੋਲ ਛੋਟਾ ਹਾਥੀ ਸੀ, ਜਿਸ ਦਾ ਕੰਮ ਘਟ ਗਿਆ। ਉਸਨੇ ਆਪਣਾ ਦਿਮਾਗ ਲਗਾ ਕੇ ਆਪਣੀ ਸੋਚ ਨਾਲ ਆਪਣੇ ਪਿਤਾ ਦੇ ਛੋਟੇ ਹਾਥੀ ਤੇ ਚੱਲਦਾ ਫਿਰਦਾ ਰੈਸਟੋਰੈਂਟ ਤਿਆਰ ਕਰ ਲਿਆ। ਅੱਜ ਉਸਦੇ ਪਿਤਾ ਵੀ ਉਸ ਦਾ ਸਾਥ ਦੇ ਰਹੇ ਹਨ ਅਤੇ ਦੋਵੇਂ ਪਿਓ ਪੁੱਤ ਵਧੀਆ ਰੋਜ਼ਗਾਰ ਕਮਾ ਰਹੇ ਹਨ।
ਜਦੋਂ ਛੋਟਾ ਜਿਹਾ ਸੀਗਾ, ਮੈਂ ਇਹਨੂੰ ਥੋੜਾ ਮਨ 'ਚ ਕਿ ਮੈਂ ਸ- ਰਸੋਈ ਦੇ ਵਿੱਚ ਕੋਈ ਵੀ ਮਤਲਬ ਕਿ ਬਣਾਉਂਦਾ ਰਿਹਾ ਮਟੀਰੀਅਲ। ਫਿਰ ਮੇਰਾ ਦਿਮਾਗ 'ਚ ਕੰਮ ਆਇਆ ਕਿ ਸਾਰੇ ਤੇ ਵਿਹਲੇ ਵਿਹਲੇ ਨਹੀਂ ਕਰਨਾ, ਸਕੂਲੇ ਜਾਂਦੇ ਨੇ ਤੇ ਭਾਈ ਆਪਣਾ ਰੈਸਟੋਰੈਂਟ ਲੱਗ ਗਿਆ ਮੈਂ ਇੱਕ ਹਨਾ ਪਾਰਟ ਟਾਈਮ ਜੋਬ ਤੇ। ਤੇ ਭਾਈ ਉੱਥੇ ਫਿਰ ਹੌਲੀ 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 ਮੈਂ ਸਕੂਲ ਦੀ ਸਟਰਗਲ ਹੋ ਗਈ ਨਾ ਪੂਰੀ। ਫਿਰ ਭਾਈ ਮੈਂ ਦਸਵੀਂ ਦਸ ਕਰਕੇ ਤੇ ਰੈਸਟੋਰੈਂਟ ਦੇ ਵਿੱਚ ਹਨਾ ਲਾਈਫ ਬਣਾਉਣੀ ਚਾਹੁੰਦਾ ਹਾਂ। ਉਹਨਾਂ ਕੇ ਮਤਲਬ ਕਿ ਜੋ ਉਹਨਾਂ ਨੇ ਭਾਂਡੇ ਤੀਨੇ ਜੋ ਸਾਰਾ ਸਾਫ ਕੀਤਾ ਭਾਈ ਹਨਾ, ਸਫਾਈ ਤਿੱਕਾ ਕੀਤੀ। ਫਿਰ ਛੇ ਸਾਲ ਹੋ ਗਏ ਭਾਈ ਨਾਲ ਕੰਮ ਕਰਦੇ। ਛੇ ਸਾਲ ਦੇ ਵਿੱਚ ਭਾਈ ਮੈਂ ਸਾਰਾ ਹੀ ਕੰਮ ਸਿੱਖ ਕੇ ਹੋਰ ਵੀ ਥਾਵਾਂ ਤੇ ਕੰਮ ਕਰਕੇ ਆਇਆ ਤੇ ਪਰ ਭਾਈ ਆਪਣਾ ਫਿਰ ਵਿਚਾਰ ਆਇਆ ਘਰੇ ਕਿ ਖੋਲ ਲੈਂਦੇ ਬਾਹਰ ਤੇ ਮੰਨਣਾ
ਆਪਣਾ ਕੰਮ ਬਾਹਰ ਜਾਣ ਦਾ।
ਮਾਝੇ ਮਾਝੇ ਵਾਲਾ ਭਾਊ ਜਿਹੜਾ ਨਾਂ ਇਹ ਕਿਸ ਤਰ੍ਹਾਂ ਪਾਇਆ, ਕਿਉਂ ਸੋਚਿਆ ਇਹ ਨਾਂ?
ਇਹ ਭਾਈ ਮਾਝੇ ਵਾਲੇ ਇਹ ਤਾਂ ਪਾਇਆ, ਆਪਾਂ ਹੈਗੇ ਪੰਜਾਬੀ ਹਨਾ, ਪੰਜਾਬੀ ਇਹਦੇ ਇੰਗਲਿਸ਼ ਨਾਂ ਆਪਾਂ ਕਿਉਂ ਰੱਖੀਏ, ਅੰਗਰੇਜ਼ਾਂ ਵਾਲੇ ਨਾਂ ਨਹੀਂ ਰੱਖੇ, ਆਪਣਾ ਕੀ ਵੱਖਰਾ ਕੀ ਰੱਖਣਾ।
ਸੋ ਬਾਹਰ ਜਾਣ ਦਾ ਨਹੀਂ ਸੋ ਪਿਆ ਸ਼ੌਂਕ?
ਸ਼ੌਂਕ ਭਾਈ ਪਿਆ ਸੀਗਾ, ਭੂਤ ਸਵਾਰ ਹੋਇਆ ਸੀਗਾ ਬਾਹਰ ਜਾਣ ਦਾ, ਪਰ ਮੈਂ ਇਹ ਪੈਸੇ ਵੀ ਮਰ ਗਏ, ਪੈਸੇ ਵੀ ਮਰ ਗਏ ਤੇ ਬਾਅਦ ਚੋਂ ਫਿਰ ਨਹੀਂ ਕੰਮ ਬਣਿਆ।
ਕਿੱਦਾਂ ਫਿਰ ਗਾਹਕਾਂ ਨੂੰ ਅਹ ਖੁਸ਼ ਨੇ ਗਾਹਕ ਖਾ ਕੇ?
ਹਾਂਜੀ ਭਾਈ, ਬਹੁਤ ਖੁਸ਼ ਗਾ।
ਘਰਦਿਆਂ ਦਾ ਕਿੰਨਾ ਕੁ ਸਹਿਯੋਗ ਹੈ?
ਸਵਾਦ ਲੱਗਦਾ?
ਘਰਦਿਆਂ ਦਾ ਫੁੱਲ ਸਹਿਯੋਗ ਹੈ।
ਇਹ ਮੈਂ ਗੱਡੀ ਕਿਸ ਤਰ੍ਹਾਂ ਤਿਆਰ ਕੀਤੀ?
ਇਹ ਗੱਡੀ ਭਾਈ ਆਪ ਤਿਆਰ ਕਰਵਾਈ।
ਦਲਜੀਤ ਸਿੰਘ ਸਰ।
ਦਲਜੀਤ ਜੀ, ਕੀ ਕਰਦੇ ਹੋ ਤੁਸੀਂ?
ਮੈਂ ਸਰ ਪਹਿਲੋਂ ਆ ਗੱਡੀ ਚਲਾਉਂਦਾ ਹਾਂ ਤੇ ਮੁੜ ਕੇ ਫਿਰ ਗੱਡੀ ਜਗਾੜੂ ਰੇਹੜੀਆਂ ਦੇ ਹੋਣ ਕਰਕੇ ਸਾਨੂੰ ਫੇਰਾ ਫੁਰਾ ਨਹੀਂ ਮਿਲਦਾ ਤੇ ਅਸੀਂ ਫਿਰ ਆਪਣਾ ਕੰਮ ਖੋਲ੍ਹਣ ਦੀ ਵਿਉਂਤ ਬਣਾ ਲਈ।
ਜੀ।
ਅਸੀਂ ਫਿਰ ਆਹ ਕੰਮ ਕਰਤਾ।
ਸੋ
ਇਹ ਕੰਮ ਜਿਹੜਾ ਫਿਰ ਕਿੰਨਾ ਕੁ ਸਹੀ ਹੈ?
ਵੇਖੋ ਜੀ, ਇਹਦੇ ਕੰਮ ਤੇ ਲੋਕਾਂ ਦੀਆਂ ਚੱਲਦੀਆਂ ਰੇਹੜੀਆਂ ਵੇਖੀ ਦੀਆਂ ਸੀ, ਉਹਨਾਂ ਨਾਲ ਵੇਖ ਕੇ ਕੀਤਾ ਵਾ। ਅੱਜ ਦੂਜਾ ਦਿਨ ਆ ਤੇ ਪਰਮਾਤਮਾ ਦੇ ਹੱਥ ਵਸ ਆ, ਦੇਖੋ ਚੱਲਦਾ।
ਕਿੰਨਾ ਕੁ ਗਾਹਕਾਂ ਦਾ ਫਿਰ ਰਿਸਪੌਂਸ ਮਿਲਦਾ ਪਿਆ?
ਗਾਹਕ ਤੇ ਜਿਹੜਾ ਵੀ ਆਉਂਦਾ ਕਹਿੰਦਾ ਤੁਹਾਡੀ ਕੁਆਲਿਟੀ ਬਹੁਤ ਅੱਛੀ ਆ, ਵਿਦਆਊਟ ਆਇਲ ਸਾਡੀ ਕੁਆਲਿਟੀ ਆ, ਇਹਦੇ ਵਿੱਚ ਕੋਈ ਵੀ ਐ- ਐਲ ਦਾ ਕੰਮ ਨਹੀਂ ਹੈਗਾ ਤੇ ਮਸ਼ੀਨੀ ਕੰਮ ਆ, ਬਹੁਤ ਵਧੀਆ ਕੰਮ ਹੈ।
ਬਾਹਰ ਜਾਣ ਦਾ ਕਿਤੇ ਸੋਚਿਆ ਨਹੀਂ ਬੇਟੇ ਨੇ?
ਬਾਹਰ ਜਾਣ ਦਾ ਵਿਉਂਤ ਤੇ ਹੈਗਾ ਸੀਗਾ ਤੇ ਪਰ ਕਈ ਮਜਬੂਰੀਆਂ ਬੰਦੇ ਦੀਆਂ ਬਣ ਜਾਂਦੀਆਂ, ਨਹੀਂ ਬਣਦਾ ਬਾਹਰ ਦਾ ਜੁਗਾੜ, ਇਸ ਕਰਕੇ ਤੇ ਬਾਹਰ ਵੀ ਜਾ।
ਮਾਝੇ ਮਾਝੇ ਵਾਲਾ ਭਾਊ ਨਾਮ ਰੱਖਿਆ, ਕੀ ਮਨ ਦੇ ਵਿੱਚ ਆਇਆ ਸੀ ਕਿ ਉਹ ਹੀ ਰੱਖਣਾ?
ਮਾਝੇ ਵਾਲਾ ਭਾਊ ਅਸੀਂ ਇਸ ਕਰਕੇ ਖ- ਰੱਖਿਆ ਜੀ ਭਈ ਪੰਜਾਬੀਅਤ ਨੂੰ ਪਹਿਲ ਦਿੱਤੀ ਆ, ਪੰਜਾਬੀ ਆ ਤੇ ਪੰਜਾਬੀ ਸਾਡੀ ਵਿਰਸਾ ਮਾਂ ਬੋਲੀ ਆ ਤੇ ਇਹਦਾ ਹੀ ਨਾਂ ਕਿਉਂ ਨਾ ਰੱਖਿਆ ਜਾਵੇ।